ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਲਓ ਜੀ, ਹੁਣ ਆਪਾਂ ਚੱਲ ਪਏ ਹਾਂ ਘਰੋਂ। ਟਾਈਮ ਇੱਥੇ ਹੋ ਚੁੱਕਿਆ 5:30 ਦਾ। ਅੱਜ ਆਪਾਂ ਜਾਣਾ ਆਪਣੇ ਪੇਕੇ ਘਰ। ਗੱਲਾਂ ਮਾਰਦੇ ਮਾਰਦੇ ਆਪਾਂ ਪਹੁੰਚ ਗਏ ਮੇਰੇ ਪਿੰਡ, ਮੇਰੇ ਪੇਕੇ ਘਰ। ਤੇ ਸਭ ਤੋਂ ਪਹਿਲਾਂ ਮੈਂ ਸਭ ਨੂੰ ਮਿਲੀ, ਫਿਰ ਹੁਣ ਮੈਂ ਕਰਦੀ ਆਪਣੀ ਡਰੈਸ ਚੇਂਜ। ਹੁਣ ਆ ਗਈ ਮੈਂ ਆਪਣੇ ਘਰ ਵਾਲੇ ਅਵਤਾਰ ਦੇ ਵਿੱਚ ਤੇ ਹੁਣ ਏਸੀ ਲਗਾ ਕੇ ਆਪਾਂ ਪੀਂਦੇ ਹਾਂ ਚਾਹ। ਮੈਂ ਚਲੀ ਗਈ ਸੀ ਮੇਰੀ ਦਾਦੀ ਵਾਲੇ ਰੂਮ ਦੇ ਵਿੱਚ, ਉਹਨਾਂ ਨਾਲ ਗੱਲਾਂ ਮਾਰ ਕੇ ਮੈਂ ਆ ਗਈ ਸੀ ਦੂਜੇ ਰੂਮ ਦੇ ਵਿੱਚ। ਇੱਧਰ ਦੇਖਿਆ ਤਾਂ ਬੱਚੇ ਵੀ ਖੇਡ ਰਹੇ ਸੀਗੇ, ਸੀਰਤ ਵੀ ਤੇ ਵੀਰ ਬਹੁਤ ਜ਼ਿਆਦਾ ਮਸਤੀ ਕਰ ਰਹੇ ਸੀਗੇ। ਬੱਚਿਆਂ ਦੀ ਮਸਤੀ ਦੇਖਣ ਤੋਂ ਬਾਅਦ ਹੁਣ ਆ ਗਈ ਸੀ ਮੈਂ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆ ਕੇ ਮੈਂ ਕਾਣਸ 'ਤੇ ਜਿਹੜਾ ਸਮਾਨ ਪਿਆ ਸੀ ਉਹਨੂੰ ਨੀਚੇ ਉਤਾਰ ਲਿਆ ਸੀਗਾ ਤਾਂ ਕਿ ਮੈਂ ਥੋੜ੍ਹੀ ਬਹੁਤੀ ਸੈਟਿੰਗ ਕਰ ਸਕਾਂ। ਭਾਂਡਿਆਂ ਦੀ ਸੈਟਿੰਗ ਤਾਂ ਮੇਰੀ ਭਾਣਜੀ ਨੇ ਪਹਿਲਾਂ ਹੀ ਕਰ ਰੱਖੀ ਸੀਗੀ, ਬਟ ਜਿਹੜਾ ਥੋੜ੍ਹਾ ਬਹੁਤਾ ਸਮਾਨ ਸੀਗਾ, ਡੱਬੇ ਵਗੈਰਾ, ਉਹਨਾਂ ਦੀ ਮੈਂ ਕਰੀ ਥੋੜ੍ਹੀ ਬਹੁਤੀ ਸੈਟਿੰਗ। ਲਿਫਾਫਿਆਂ ਦੇ ਵਿੱਚੋਂ ਵੀ ਪਹਿਲਾਂ ਮੈਂ ਸਮਾਨ ਕੱਢ ਲਿਆ ਸੀਗਾ, ਕਿਉਂਕਿ ਥੋੜ੍ਹੇ ਫਰੂਟਸ ਲੈ ਕੇ ਆਏ ਸੀਗੇ ਆਪਾਂ ਵੀ, ਤੇ ਉਹਨਾਂ ਨੂੰ ਟੋਕਰੀ ਦੇ ਵਿੱਚ ਵੀ ਰੱਖ ਲਿਆ ਸੀਗਾ ਤਾਂ ਕਿ ਖਰਾਬ ਨਾ ਹੋ ਜਾਣ। ਇਹਦੇ ਵਿੱਚ ਥੋੜ੍ਹਾ ਬਹੁਤਾ ਸਮਾਨ ਇੱਧਰ ਉੱਧਰ ਹੋਇਆ ਪਿਆ ਸੀਗਾ, ਜਿਵੇਂ ਕਿ ਟਿਫਨ ਵਗੈਰਾ। ਫਿਰ ਆਪਾਂ ਟਿਫਨ ਵਗੈਰਾ ਨੂੰ ਵੀ ਉੱਪਰ ਕਾਣਸ 'ਤੇ ਰੱਖਿਆ ਤੇ ਹੋਰ ਵੀ ਕੁਝ ਸਮਾਨ ਸੀਗਾ ਜਿਹੜਾ ਇੱਧਰ ਉੱਧਰ ਪਿਆ ਸੀਗਾ। ਲਓ ਜੀ, ਹੁਣ ਮੈਂ ਲੱਗੀ ਹਾਂ ਸਫਾਈ ਕਰਨ। ਸਫਾਈ ਕਰਨੀ ਕਿਚਨ ਦੇ ਵਿੱਚ ਬਹੁਤ ਜ਼ਰੂਰੀ ਹੈ। ਕਿਚਨ ਦੀ ਸਫਾਈ ਕਰਨ ਤੋਂ ਬਾਅਦ ਹੁਣ ਮੈਂ ਬਣਾਉਣੀ ਹੈ ਕੋਲਡ ਕੌਫੀ। ਇੱਧਰ ਵੀਰ ਵੀ ਮੇਰੀ ਹੈਲਪ ਕਰ ਰਹੀ ਸੀ ਤੇ ਬੱਚੇ ਵੀ। ਲਓ ਜੀ, ਕੋਲਡ ਕੌਫੀ ਹੋ ਗਈ ਆਪਣੀ ਰੈਡੀ। ਹੁਣ ਆਪਾਂ ਕੋਲਡ ਕੌਫੀ ਪੀਂਦੇ ਹਾਂ ਤੇ ਬੱਚਿਆਂ ਨੂੰ ਵੀ ਦਿੰਦੇ ਹਾਂ। ਠੰਡਾ ਠਾਰ ਕੋਲਡ ਕੌਫੀ ਪੀਣ ਤੋਂ ਬਾਅਦ ਹੁਣ ਮੈਂ ਲੱਗੀ ਸੀ ਇੱਥੇ ਸੀਰੀਅਲ ਦੇਖਣ। ਟਾਈਮ ਇੱਥੇ ਹੋ ਚੁੱਕਿਆ ਸੀ 7:30 ਦਾ। ਹੁਣ ਖਾਂਦੇ ਆਪਾਂ ਰੋਟੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਦਿਨ ਹੈਗਾ ਜੀ ਅੱਜ ਆਪਣਾ ਐਤਵਾਰ ਦਾ। ਮੈਂ ਕੱਲ੍ਹ ਆ ਗਈ ਸੀ ਆਪਣੇ ਪੇਕੇ ਘਰ ਜੀ। ਟਾਈਮ ਇੱਥੇ ਹੋ ਚੁੱਕਿਆ ਆਪਣਾ 7-8 ਵਜੇ ਦਾ ਤੇ ਹੁਣ ਮੈਂ ਪੀਨੀ ਆ ਚਾਹ। ਚਾਹ ਚੂਹ ਪੀ ਕੇ ਮੈਂ ਲੱਗੀ ਸੀ ਆਪਣੇ ਘਰ ਦੇ ਕੰਮਾਂ ਕਾਰਾਂ ਤੇ। ਜੀ, ਹੁਣ ਆਪਾਂ ਕਰਦੇ ਹਾਂ ਸਵੇਰ ਦਾ ਸਭ ਤੋਂ ਪਹਿਲਾ ਕੰਮ। ਆਪਣਾ ਕੰਮ ਕੀ ਹੈ ਅੱਜ? ਜਿਹੜਾ ਛੋਟੀ ਕਿਚਨ ਹੁੰਦੀ ਹੈ, ਮਿਨੀ ਕਿਚਨ ਜਿਹਨੂੰ ਆਪਾਂ ਕਹਿੰਦੇ ਹਾਂ ਓਟੇ ਵਾਲੀ ਸਾਈਡ, ਉਹ ਆਪਾਂ ਕਰਦੇ ਹਾਂ ਅੱਜ ਸਾਫ਼। ਇੱਕ ਸਾਈਡ ਤਾਂ ਮੈਂ ਪਹਿਲਾਂ ਹੀ ਸਾਫ਼ ਕਰ ਲਈ ਸੀ, ਦੂਜੀ ਸਾਈਡ ਛਿਪਕਲੀ ਆ ਗਈ ਸੀ, ਫਿਰ ਮੈਨੂੰ ਥੋੜ੍ਹਾ ਬਹੁਤਾ ਡਰ ਲੱਗਣ ਲੱਗ ਗਿਆ ਸੀਗਾ। ਫਿਰ ਹੌਲੀ ਹੌਲੀ ਮੈਂ ਸਾਰਾ ਕੰਮ ਇੱਦਾਂ ਹੀ ਕਰਦੀ ਰਹੀ। ਜਿਹੜਾ ਚੁੱਲ੍ਹਾ ਸੀ ਆਪਾਂ ਉਹਨੂੰ ਵੀ ਸਾਫ਼ ਕਰ ਲਿਆ ਸੀ, ਫਿਰ ਉਹਨੂੰ ਰੱਖਿਆ ਦੂਜੇ ਪਾਸੇ।
ਬਾਕੀ ਕਮਰਿਆਂ ਤੇ ਵਿਹੜੇ ਦੀ ਸਫਾਈ ਮੰਮੀ ਨੇ ਕਰ ਲਈ ਸੀ, ਬਟ ਇਹ ਥੋੜ੍ਹਾ ਬਹੁਤਾ ਰਹਿੰਦਾ ਸੀ, ਸੋਚਿਆ ਕਿਉਂ ਨਾ ਮੰਮੀ ਦੀ ਵੀ ਹੈਲਪ ਕਰੀ ਜਾਵੇ। ਫਿਰ ਮੈਂ ਇੱਥੇ ਲੱਗੀ ਸੀ ਕੰਮ ਕਰਨ। ਪੁਰਾਣੇ ਜ਼ਮਾਨਿਆਂ ਦੇ ਵਿੱਚ ਓਟੇ ਵਾਲੀ ਜਗ੍ਹਾ ਨੂੰ ਹੀ ਜ਼ਿਆਦਾ ਵਰਤਿਆ ਜਾਂਦਾ ਸੀ। ਉੱਥੇ ਹੀ ਛੋਟਾ ਮੋਟਾ ਸਮਾਨ ਵਗੈਰਾ ਅਤੇ ਸਾਰਾ ਕੁਛ ਉੱਥੇ ਹੀ ਰੱਖਿਆ ਜਾਂਦਾ ਸੀਗਾ, ਸਟੋਵ ਵਗੈਰਾ, ਗੈਸ ਵਗੈਰਾ। ਬਟ ਅੱਜ ਕੱਲ੍ਹ ਲੋਕ ਅਲੱਗ ਰਸੋਈ ਬਣਵਾ ਲੈਂਦੇ ਨੇ, ਉੱਥੇ ਸਮਾਨ ਰੱਖ ਲੈਂਦੇ ਨੇ। ਬਟ ਸਾਡੇ ਇੱਧਰ ਰਸੋਈ ਵੱਡੀ ਹੈਗੀ ਆ, ਬਟ ਥੋੜ੍ਹਾ ਬਹੁਤਾ ਸਮਾਨ ਆਪਾਂ ਇੱਧਰ ਵੀ ਰੱਖ ਲੈਂਦੇ ਹਾਂ, ਜਿਵੇਂ ਕਿ ਇੱਥੇ ਚੱਕੀ ਪਈ ਆ ਅਤੇ ਹੋਰ ਵੀ ਸਮਾਨ ਪਿਆ ਵਾ। ਸਮਾਨ ਜਿਹੜਾ ਇੱਧਰ ਉੱਧਰ ਖਿਲਰਿਆ ਪਿਆ ਸੀ, ਉਹ ਆਪਾਂ ਪਹਿਲਾਂ ਹੀ ਰੱਖ ਲਿਆ ਸੀ। ਥੋੜ੍ਹਾ ਬਹੁਤਾ ਸਮਾਨ ਹੁਣ ਮੈਂ ਰੱਖੀ ਜਾਂਦੀ ਹਾਂ ਨਾਲ ਨਾਲ। ਅਤੇ ਇੱਧਰ ਵੀਰ ਵੀ ਆ ਗਈ ਸੀਗੀ, ਉਹਨੂੰ ਇੱਦਾਂ ਸੀ ਕਿ ਕੈਂਪਰ ਦੇ ਵਿੱਚ ਪਾਣੀ ਭਰਿਆ, ਕਿਉਂਕਿ ਉਹ ਕੈਂਪਰ ਦੀ ਟੂਟੀ ਖੋਲ੍ਹ ਦਿੰਦੀ ਆ ਅਤੇ ਉਹਨੂੰ ਬੜਾ ਮਜ਼ਾ ਆਉਂਦਾ ਇੱਦਾਂ ਕਰਨ ਦੇ ਵਿੱਚ। ਅਤੇ ਇੱਧਰ ਆਪਾਂ ਰੱਖੀ ਹੋਈ ਹੈ ਚੱਕੀ। ਚੱਕੀ ਨੂੰ ਮੇਰੀ ਇੱਦਾਂ ਸਲਾਹ ਸੀਗੀ ਕਿ ਮੈਂ ਇਹਨੂੰ ਹੋਰ ਸਾਈਡ 'ਤੇ ਰੱਖਾਂ, ਬਟ ਇਹ ਥੋੜ੍ਹੀ ਭਾਰੀ ਸੀ, ਇਸ ਕਰਕੇ ਰੱਖੀ ਨਹੀਂ ਗਈ। ਜਿਹੜਾ ਥੋੜ੍ਹਾ ਬਹੁਤਾ ਕੂੜਾ ਰਹਿੰਦਾ ਸੀਗਾ ਪੌੜੀਆਂ ਦੇ ਵਿੱਚ, ਉਹ ਫਿਰ ਮੈਂ ਉਹ ਕੱਢਿਆ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ, ਬਟ ਮੈਨੂੰ ਇੱਦਾਂ ਸੀ ਮੈਂ ਮੰਮੀ ਦੀ ਥੋੜ੍ਹੀ ਬਹੁਤੀ ਹੈਲਪ ਕਰਾਂ, ਮੈਂ ਕਰਾਂਗੀ। ਅਤੇ ਹੁਣ ਮੈਂ ਲੱਗੀ ਸੀ ਇੱਧਰ, ਹੁਣ ਮੈਂ ਆ ਗਈ ਸੀ ਅੱਗੇ ਕੰਮ ਕਰਨ। ਗਰਮੀ ਦੇ ਕਾਰਨ ਉੱਧਰ ਤਾਂ ਖੜ੍ਹਿਆ ਹੀ ਨਹੀਂ ਗਿਆ, ਫਿਰ ਹੌਲੀ ਹੌਲੀ ਮੈਂ ਕਰਦੀ ਆ ਗਈ ਸੀ ਕੰਮ। ਇੱਧਰ ਵੱਡੀ ਰਸੋਈ ਦੇ ਵਿੱਚ ਭਾਂਡੇ ਵਗੈਰਾ ਤਾਂ ਮੈਂ ਪਹਿਲਾਂ ਹੀ ਚਿਣ ਲਏ ਸੀਗੇ ਅਤੇ ਰਸੋਈ ਦੀ ਵੱਡੀ ਦੀ ਸਫਾਈ ਕਰ ਲਈ ਸੀਗੀ। ਲਓ ਜੀ, ਥੋੜ੍ਹੀ ਬਹੁਤੀ ਸਫਾਈਆਂ ਤੋਂ ਬਾਅਦ ਹੁਣ ਆ ਗਈ ਸੀ ਮੈਂ ਨਹਾ ਕੇ। ਹੁਣ ਡੈਡੀ ਜੀ ਲੈ ਆਏ ਸੀਗੇ ਇੱਥੇ ਆਈਸਕ੍ਰੀਮ, ਫਿਰ ਆਈਸਕ੍ਰੀਮ ਖਾਧੀ। ਦੇਖੋ ਕਿੰਨਾ ਦੁਪਹਿਰਾ ਹੋ ਰਿਹਾ, ਮੰਮੀ ਨੇ ਕੱਪੜੇ ਵਾਸ਼ ਕਰ ਦਿੱਤੇ ਸੀਗੇ। 2-3 ਘੰਟਿਆਂ ਦੀ ਰੈਸਟ ਤੋਂ ਬਾਅਦ ਹੁਣ ਮੈਂ ਪੀਣ ਲੱਗ ਗਈ ਸੀ ਇੱਥੇ ਨਿੰਬੂ ਪਾਣੀ। ਮੰਮੀ ਜੀ ਲੈ ਆਏ ਸੀ ਮੇਰੇ ਲਈ ਨਿੰਬੂ ਪਾਣੀ। ਸਬਜ਼ੀ ਵਗੈਰਾ ਮੰਮੀ ਨੇ ਪਹਿਲਾਂ ਹੀ ਕੱਟ ਲਈ ਸੀਗੀ, ਹੁਣ ਮੈਂ ਤੇਲ ਨੂੰ ਫਰਾਈ ਕਰਦੀ ਹਾਂ। ਇੰਨੇ ਬੱਚੇ ਨਹਾ ਰਹੇ ਸੀਗੇ ਤੇ ਆਪਣੀ ਮਸਤੀ ਵਿੱਚ ਰੁੱਝ ਰਹੇ ਸੀਗੇ। ਇੱਧਰ ਮੌਸਮ ਦੇਖੋ ਕਿੰਨਾ ਵਧੀਆ। ਲਓ ਜੀ, ਟਾਈਮ ਹੋ ਚੁੱਕਿਆ ਸੀ ਇੱਥੇ 6, 6:30 ਵਜੇ ਦਾ ਤੇ ਇੱਧਰ ਮੰਮੀ ਗੁੰਨ ਰਹੀ ਸੀ ਆਟਾ। ਸਬਜ਼ੀ ਨੂੰ ਤਿਆਰ ਹੋਣ ਦੇ ਲਈ ਰੱਖਿਆ ਮੈਂ ਚੁੱਲ੍ਹੇ 'ਤੇ। ਮੈਂ ਆ ਗਈ ਸੀ ਰੂਮ ਦੇ ਵਿੱਚ। ਰੂਮ ਦੇ ਵਿੱਚ ਜਾ ਕੇ ਦੇਖਿਆ ਦੋਨੋਂ ਭੈਣਾਂ ਸੈਲਫੀਆਂ ਲੈ ਰਹੀਆਂ ਸੀ। ਹੁਣ ਮੈਂ ਖੀਰੇ ਚੀਰਦੀ ਹਾਂ ਜੀ। ਲਓ ਜੀ, ਦਾਦੀ ਜੀ ਦੀ ਰੋਟੀ ਪਾ ਕੇ ਹੁਣ ਚੱਲਦੇ ਆਪਾਂ ਰੂਮ ਦੇ ਵਿੱਚ, ਉਹਨਾਂ ਨੂੰ ਫੜਾਉਣੇ ਆ। ਉਸ ਤੋਂ ਬਾਅਦ ਆਪਣੀ ਰੋਟੀ ਪਾਵਾਂਗੇ ਤੇ ਖਾਵਾਂਗੇ। ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਬਲੌਗ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। Bye bye.